ਜੀ, ਅੱਜ ਅਸੀਂ ਇੱਥੇ ਆਏ ਨੇ, ਜਿਹੜੀ ਸਾਡੀ ਯੁੱਧ ਨਸ਼ਾ ਵਿਰੁੱਧ ਇੱਕ ਕੰਸਿਸਟੈਂਟ ਡਰਾਈਵ ਚੱਲਦੀ ਪਈ ਹੈ, ਉਹਦੀ ਲੜੀ ਦੇ ਤਹਿਤ ਹੀ ਪਿਛਲੇ 3 ਮਹੀਨਿਆਂ 'ਚ 317 ਐਨਡੀਪੀਐਸ ਦੇ ਮੁਕੱਦਮੇ ਦਰਜ ਹੋਏ ਨੇ ਔਰ ਉਹ 'ਚ 546 ਤੋਂ ਵੱਧ ਜਿਹੜੇ ਨਸ਼ਾ ਤਸਕਰ ਹੈ, ਉਹ ਫੜੇ ਗਏ ਨੇ। ਜਦੋਂ ਵੀ ਐਨਡੀਪੀਐਸ ਦਾ ਕੋਈ ਪਰਚਾ ਦਰਜ ਹੁੰਦਾ ਹੈ, ਤਾਂ ਉਹਦੇ 'ਚ ਜਿਹੜੇ ਵੀ ਕੰਟਰਾਬੈਂਡ ਦੀ ਰਿਕਵਰੀ ਹੁੰਦੀ ਹੈ, ਉਹਦਾ ਇੱਕ ਪ੍ਰੋਪਰ ਪ੍ਰੋਸੈਸ ਹੁੰਦਾ ਹੈ ਕਿ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਨੂੰ ਨਸ਼ਟ ਕਰਾਇਆ ਜਾਂਦਾ ਹੈ। ਸੋ ਸਾਰੇ ਪ੍ਰੋਪਰ ਪ੍ਰੋਸੀਜਰ ਫੋਲੋ ਕਰਦੇ ਹੋਏ ਅੱਜ ਫਰੀਦਕੋਟ ਪੁਲਿਸ ਦੀ team, under the supervision of SPD, DSP D, DSP NDPS ਔਰ ਡੀਐਸਪੀ ਜੈਤੋ, ਇਹਨਾਂ ਦੀ ਪੂਰੀ ਟੀਮ ਨੇ ਬਹੁਤ ਅੱਛਾ ਕੰਮ ਕਰਦੇ ਹੋਏ 77 ਮੁਕੱਦਮੇ ਸਾਡੇ ਐਨਡੀਪੀਐਸ ਦੇ ਸੀਗੇ, ਜਿਹਦੀ ਕੇਸ ਪ੍ਰਾਪਰਟੀ ਅੱਜ ਅਸੀਂ ਡਿਸਟਰੋਏ ਕੀਤੀ ਹੈ ਪ੍ਰੋਪਰ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ। ਇਹ 'ਚ 3 ਕਿਲੋ ਤੋਂ ਵੱਧ ਹੈਰੋਇਨ, 175 ਕਿਲੋ ਤੋਂ ਵੱਧ ਪੌਪੀ ਹਸਕ ਔਰ 21 ਕਿਲੋ ਤੋਂ ਵੱਧ ਗਾਂਜਾ ਔਰ 20,000 ਕੇ ਆਸ-ਪਾਸ ਜਿਹੜੀ ਨਸ਼ੀਲੀ ਗੋਲੀਆਂ ਹੈ, ਉਹ ਨਸ਼ਟ ਕੀਤੀ ਗਈਆਂ ਹੈਗੀਆਂ। ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਫਰੀਦਕੋਟ ਪੁਲਿਸ ਹਰ ਇੱਕ ਲੈਵਲ ਤੇ ਨਸ਼ਾ ਤਸਕਰਾਂ ਦੇ ਵਿਰੁੱਧ ਕੰਮ ਕਰ ਰਹੀ ਹੈ ਔਰ ਉਹ 'ਚ ਭਾਵੇਂ ਉਹ ਡਿਮੋਲੀਸ਼ਨ ਆਫ ਪ੍ਰਾਪਰਟੀ ਹੋ, ਭਾਵੇਂ ਉਹ ਪ੍ਰਾਪਰਟੀ ਅਟੈਚਮੈਂਟ ਹੋ, ਉਹ 'ਚ ਸਾਰੇ ਹੀ ਫਰੰਟਸ ਤੇ ਸਾਡਾ ਇੱਕ ਕੰਪਰੀਹੈਂਸਿਵ ਕੰਮ ਜਾਰੀ ਹੈ। 4 ਕਰੋੜ 90 ਲੱਖ ਸੇ ਜ਼ਿਆਦਾ ਦੀ ਜਿਹੜੀ ਪ੍ਰਾਪਰਟੀਆਂ ਹੈਗੀਆਂ, ਉਹ ਹਲੇ ਤੱਕ ਫਰੀਜ਼ ਕਰਾਈ ਜਾ ਚੁੱਕੀ ਹੈ ਤੇ ਤਿੰਨਾਂ ਹੀ ਸਬ ਡਿਵੀਜ਼ਨਾਂ 'ਚ ਜਿਹੜੇ ਨਸ਼ਾ ਤਸਕਰਾਂ ਵੱਲੋਂ ਅਵੈਧ ਪ੍ਰਾਪਰਟੀਆਂ, ਗਵਰਨਮੈਂਟ ਲੈਂਡ ਤੇ ਐਨਕਰੋਚ ਕਰਦੇ ਹੋਏ ਪ੍ਰਾਪਰਟੀਆਂ ਬਣਾਈਆਂ ਗਈਆਂ ਸੀਗੀ, ਉਹਨਾਂ ਦੀ proper demolition as per proper procedure ਅੱਜ ਤੱਕ ਹੋਈ।
ਕਿੰਨੀ ਕੀਮਤ ਸੀ ਕੁੱਲ ਇਹਨਾਂ ਨੇ ਜਿਹੜੇ ਅੱਜ ਨਸ਼ੇ ਨਸ਼ਟ ਕੀਤੇ ਗਏ?
ਜੀ ਦੇਖੀਏ, ਇਹਦੀ ਕੀਮਤ ਦੱਸਣਾ ਇੱਕ ਵਾਜਿਬ ਚੀਜ਼ ਨਹੀਂ ਹੈ, ਕਿਉਂਕਿ ਇਹ ਜਿਹੜੀ ਗਾਈਡਲਾਈਨਸ ਹੈਗੀਆਂ, ਉਹਦੇ ਅਗੇਂਸਟ ਹੁੰਦਾ ਹੈ। ਅਸੀਂ ਤੁਹਾਨੂੰ ਨੰਬਰ ਆਫ ਕੇਸਿਸ ਮੈਂ ਦੱਸ ਚੁੱਕੀ ਹਾਂ ਕਿ 77 ਕੇਸਿਸ ਨੇ ਜਿਨ੍ਹਾਂ ਦੀ ਪ੍ਰਾਪਰਟੀ ਅਸੀਂ ਨਸ਼ਟ
ਠੀਕ ਹੈ, thank you.